ਹੁਣ ਇਹ ਜਹਾਜ਼ ਲੰਘੂਗਾ, ਸਾਰਾ ਲੰਘ ਗਿਆ ਇਹ। ਤੇ ਦੇਖਦੇ ਹਾਂ ਹੁਣ ਇਹ ਰੋਡ ਕਿਵੇਂ ਕਲੋਜ਼ ਕਰੋ। ਕਾਫੀ ਵੱਡਾ ਜਹਾਜ਼ ਸੀਗਾ ਉਹ ਦੇਖੋ, ਉਹ ਉੱਥੋਂ ਲੈ ਕੇ ਕੀ ਗੱਲ ਕਰਦੇ ਹਾਂ ਆਪਾਂ, ਹਾਂ ਕਲੀਅਰ ਦਿਖੂਗਾ ਤਾਂ ਕਰਕੇ। ਕਾਫੀ ਵੱਡਾ ਜਹਾਜ਼ ਸੀਗਾ, ਰੋਡ ਤੇ ਖੜੇ ਆ, ਇਹਨਾਂ ਨੇ ਰੋਡ ਕਲੋਜ਼ ਕਰਕੇ ਗੱਡੀਆਂ ਇੱਥੇ ਖੜੀਆਂ ਤੇ ਪੁਲ ਇਹਨਾਂ ਦਾ ਖੁੱਲ ਗਿਆ ਹਨਾ। ਆਹ ਦੇਖੋ ਤੁਸੀਂ, ਰੋਡ ਕਲੋਜ਼ ਹੋ ਗਿਆ, ਮੂਹਰੇ ਫਾਟਕ ਲੱਗ ਗਏ, ਪੁਲ ਜਿਹੜਾ ਖੁੱਲ ਗਿਆ ਤੇ ਜਹਾਜ਼ ਨੂੰ ਲੱਗੇ ਆ 15-20 ਮਿੰਟ ਆਰਾਮ ਨਾਲ ਲੱਗੇ ਆ ਇੱਥੋਂ ਉਧਰ ਨੂੰ ਲੰਘਣ ਤੇ। ਬੜੀ ਸਲੋ ਜਾ ਰਿਹਾ ਵਾ, ਪਰ ਯਾਰ ਇਹ ਵਾਕਈ ਬਹੁਤ ਵੱਡਾ ਜਹਾਜ਼ ਜਿਹਾ ਸੀਗਾ। ਪਤਾ ਨਹੀਂ ਕੋਈ ਕੰਮਕਾਰ ਵਾਲਾ ਹੀ ਹੈ ਇਹ ਤਾਂ ਮੈਨੂੰ ਲੱਗਦਾ, ਉਦਾਂ ਦਾ ਕੋਈ ਹੈ ਨਹੀਂਗਾ ਇਹ। ਆਹ ਦੇਖੋ, ਉਹ ਜਿਹੜਾ ਪੁਲ ਜਿਹਾ ਚੱਕਿਆ ਪਿਆ ਵਾ, ਹੁਣ ਜਦੋਂ ਇਹ ਜਾਊਗਾ ਪੁਲ ਜਿਹਾ ਸਿੱਟ ਦੇਣਗੇ। UK 'ਚ ਵੀ ਸੇਮ ਐਂ ਕਰਦੇ ਹਨਾ, ਉਹ ਪੁਲ ਕਾਫੀ ਫੇਮਸ ਆ, ਪਰ ਇੱਥੇ ਮੈਂ ਕੈਨੇਡਾ ਦੋ ਤਿੰਨ ਦੇਖ ਲਏ ਆ ਜਿਵੇਂ ਇਹਦੇ ਨਾਲ ਦੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਵਿਚਾਰਿਆਂ ਨੂੰ, ਗਰੀਬਾਂ ਨੂੰ। ਪਰ ਕੰਮ ਸੇਮ ਹੀ ਕਰਦੇ ਬ్రో, ਇਹ ਵੀ ਐਂ ਜਹਾਜ਼ ਲੰਘਾਉਂਦੇ ਆ। ਆਹ ਦੇਖੀਏ ਕਿਵੇਂ ਜਿਹਦਾ ਹਿਸਾਬ ਕਿਤਾਬ। ਤਿੰਨ ਮੰਜ਼ਲੀ ਆ, 1, 2, 3, 4, ਗਰਾਊਂਡ ਫਲੋਰ, 1, 2, 3, ਤਿੰਨ ਮੰਜ਼ਲੀ ਘਰ ਵੇਖ ਲਾ ਹੈਂ। ਗੱਲਬਾਤ ਆ, ਉਹ ਭੱਜ ਗਿਆ। ਚੱਲ ਹੁਣ ਤੂੰ ਕਰ ਇਹਦਾ ਕੁਛ ਨਾ ਕੁਛ ਬ్రో, ਇਹਨੂੰ ਕਹਿ। ਇਹ ਆਈ ਜਾਂਦਾ ਕਿ ਨਹੀਂ ਆਉਂਦਾ? ਇਹਦਾ ਮੈਨੂੰ ਹੁਣ ਪਤਾ ਨਹੀਂ ਲੱਗਣ ਦਿਆ। ਲੈ ਯਾਰ, ਇਹਨਾਂ ਨੇ ਚੰਗਾ ਟਾਈਮ ਖਰਾਬ ਕੀਤਾ। ਇੱਕ ਦੂਜਾ ਗਿਆ ਸੀ ਆ ਸੜਿਆ ਜਿਹਾ, ਫੇਰ ਆ ਗਿਆ। ਉਹ ਤਾਂ ਚੱਲ ਫਿਰ ਸੋਹਣਾ ਲੱਗਦਾ ਸੀ ਦੇਖਣ 'ਚ। ਐਡਾ ਵੱਡਾ ਹੈ ਤੇ ਤੁਰਦਾ ਹੌਲੀ ਹੌਲੀ ਆ ਪਤੰਦਰ ਦਾ। ਵੀ ਤੂੰ ਰੇਸ ਦੇ ਪਾ ਟੌਪ ਗੇਅਰ ਤੇ ਲੰਘ ਜਾ, ਹੈਂ। ਆਹ ਗੱਲ ਆ ਕੋਈ? ਨਾਲੇ ਤੂੰ ਆਪ ਹੌਲੀ ਹੌਲੀ ਜਾਂਦਾ ਤੇ ਨਾਲੇ ਸਾਡੀਆਂ ਟੱਕਰਾਂ ਬਣਾਉਂਦਾ। ਇਹ ਤਾਂ ਪਤਾ ਨਹੀਂ ਕੀ ਲੱਦ ਰੱਖਿਆ ਹੋਇਆ ਇਹਨਾਂ ਨੇ। ਆਹ ਹੁਣ ਰਾਤ ਨੂੰ ਜ਼ੂਮਿੰਗ ਜਿਹੀ ਦਾ ਪਤਾ ਨਹੀਂ ਲੱਗਦਾ, ਇੰਨੀ ਦੂਰੋਂ ਕਰ ਰਿਹਾ ਨਾ ਮੈਂ। ਤੇ ਆਹ ਦੇਖ ਲਓ ਤੁਸੀਂ, ਕੈਸੀ ਗੱਲਬਾਤ ਆ ਵੀ ਤੂੰ ਲੰਘ ਜਾ ਜਿਹੜਾ ਪਰਾਂ ਲੰਘਣਾ, ਐਵੇਂ ਹੌਲੀ ਹੌਲੀ ਤੁਰਿਆ ਆਉਂਦਾ। ਦੇਖ ਲਓ, ਆ ਇਹਨਾਂ ਨੇ ਪੁਲ ਚੱਕ ਰੱਖਿਆ। ਲੰਘ ਜਾ ਓਏ, ਲੰਘ ਜਾ ਭਰਾਵਾ। ਹੌਲੀ ਖੋਲ ਰੱਖਿਆ। ਇਹ ਤੋਂ ਬਾਅਦ ਮੂੰਹ ਨਾ ਮੋੜ ਲਿਆਵੇ ਜਿਹੜਾ ਹੁਣੇ ਗਿਆ ਵਾ, ਮੈਨੂੰ ਤਾਂ ਇਹ ਡਰ ਲੱਗੀ ਜਾਂਦਾ। ਉਹ ਕਹਿੰਦਾ ਹੋਣਾ ਮੈਂ ਵੀ ਇੱਧਰ ਹੀ ਜਾਂਦਾ। ਉਹ ਲੰਘ ਗਿਆ। ਮੈਂ ਪਰਲੇ ਪਾਸੇ ਤਾਂ ਨਹੀਂ ਗਿਆ, ਪਰਲੇ ਪਾਸੇ ਇੱਕ ਹੋਰ ਰਸਤਾ ਸੀਗਾ। ਆਹ ਦੇਖੋ, ਜਮਾਂ ਹੌਲੀ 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 ਹੌਲੀ। ਉਹ ਇਧਰੋਂ ਜਿਹੜਾ ਗਿਆ, ਮੈਨੂੰ ਆਏਂ ਸੀ ਜਦੋਂ ਨੂੰ ਮੈਂ ਉੱਧਰ ਜਾਣਾ ਕਿਤੇ ਉਹ ਵਾਲਾ ਪੁਲ ਵੀ ਨਾ ਚੁਕਾ ਦੇਣ, ਕਹਿਣ ਵੀ ਉਹਨੇ ਹੋਰ ਗਾਂਹ ਜਾਣਾ। ਮੈਂ ਤਾਂ ਫਿਰ ਐਂ ਕਰਦਾ ਰਹੂੰਗਾ।
ਵਾਹ ਜੀ ਵਾਹ, ਲੰਘ ਜਾਓ, ਲੰਘ ਜਾਓ ਸਰ। ਓਏ, ਕੈਸੀ ਗੱਲਬਾਤ ਹੈ, ਲੇਟ ਕਰਾਤਾ। ਇੱਥੇ ਤਾਂ ਵਾਹਵਾ ਹੀ ਕੁਛ ਖਾਸਾ ਹੀ ਲੱਦ ਰੱਖਿਆ ਲੋਹੇ ਲੋਹੇ ਦਾ ਸਮਾਨ। ਇੰਪੋਰਟ ਐਕਸਪੋਰਟ ਹੋ ਰਿਹਾ ਹੈ, ਕਾਲਾ ਮਾਲ ਇੱਧਰ ਉਧਰ ਜਾ ਰਹਾ ਹੈ। ਗਲਤ ਟਾਈਮ ਅੜ ਗਿਆ ਮੈਂ ਇੱਥੇ ਅਸਲ 'ਚ ਅੱਜ। ਲੰਘ ਜਾ ਭਰਾਵਾ, ਲੰਘ ਜਾ, ਕਿਉਂ ਦੁਖੀ ਕੀਤਾ। ਥੋੜਾ ਜਿਹਾ ਰਹਿ ਗਿਆ ਹੁਣ ਸਾਰਾ। ਸਪੀਡ ਨਹੀਂ ਭਜਾਉਂਦਾ ਨਹੀਂ ਯਾਰ, ਇਹ ਡਰਾਈਵਰ ਨਹੀਂ ਸਹੀ ਗਾ। ਆ ਪਤਾ ਨਹੀਂ ਕੀ ਲੱਦ ਰੱਖਿਆ ਨੇ, ਕਿੱਡਾ ਧੂੰਆਂ ਛੱਡਣ ਦਿਆ ਏ। ਲੰਘ ਜਾ ਮੇਰੇ ਭਰਾਵਾ, ਸਪੀਡ ਦੇ ਕੋਈ ਮਾੜੀ ਮੋਟੀ ਰੇਸ ਇਹਨੂੰ। ਕਾਮਯਾਬ ਨਹੀਂ ਡਰਾਈਵਰ, ਹੌਲੀ। ਇੰਨੇ ਨੂੰ ਤਾਂ ਟੋਰਾਂਟੋ ਵੱਜਦਾ ਜਾ ਕੇ, ਜਿੰਨੇ ਟਾਈਮ ਤੂੰ ਮੈਨੂੰ ਖੜਾਤਾ ਇੱਥੇ, ਜਿੰਨਾ ਟਾਈਮ ਤੂੰ ਮੇਰੀ ਵੇਟ ਕਰਾਤੀ ਬ్రో, ਇੰਨੇ ਨੂੰ ਤਾਂ ਮੈਂ ਟੋਰਾਂਟੋ ਪਹੁੰਚ ਜਾਣਾ ਸੀ। ਲੈ, ਮੈਨੂੰ ਲੱਗਦਾ ਇਹ ਹੋਰ ਸਲੋ ਹੋ ਗਿਆ ਯਾਰ। ਕਿੱਡੀਆਂ ਮਿੰਨਤਾਂ ਕਰਾਉਣ ਦਿਆ। ਨੇੜੇ ਜਾਵਾਂ ਮੈਂ ਹੁਣ ਤਾਂ ਜਾ ਹੀ ਸਕਦਾ। ਹੁਣੇ ਹੁਣੇ ਸਟਾਰਟ। ਉਹ ਬੰਦਾ ਫਿਰਦਾ ਇੱਕ ਉੱਥੇ, ਆਹ ਦੇਖੋ, ਆਹ ਕੀ ਕਰਦਾ ਫਿਰਦਾ ਬੰਦਾ। ਇਹ ਫਿਰਤਾ ਹੈ, ਇਸ ਪੇ ਕੰਮ ਕਰਤਾ ਹੈ ਜੋ, ਹਨਾ। ਘੈਂਟ ਆ ਕੰਮ ਯਾਰ, ਹੁਣ ਤਾਂ ਘੈਂਟ ਆ। ਹੁਣ ਪਤਾ ਨਹੀਂ ਕੀ ਕਰੀ ਜਾਂਦਾ ਹੁਣ ਇਹ। ਆਹ ਦੇਖੋ, ਮੱਥੇ ਤੇ ਉਹਦੇ ਲਾਈਟ ਜੀ ਲਾਈ ਆ। ਇੱਕ ਆਹ ਫਿਰਦਾ ਇੱਧਰਲੇ ਪਾਸੇ। ਆਹ ਲੈ ਜਾਓ, ਲੈ ਜਾਓ ਯਾਰ ਕੱਢ ਕੇ ਸਾਰਾ। ਉਹ ਫਿਰਦੇ ਉੱਥੇ ਬੰਦੇ। ਓਏ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਤੁਸੀਂ, ਇੱਕੋ ਦਮ ਥੱਲੇ ਨੂੰ ਆਈ ਜਾਂਦੇ ਆ। ਆਹ ਦੇਖੋ, ਚੜ੍ਹਦੀ ਕਲਾ। ਇਹ ਤਾਂ ਐਂ ਲੱਗਣ ਦਿਆ ਜਿਵੇਂ ਉਹਦੇ ਉੱਤੇ ਡਿੱਗੂਗਾ, ਐਂ ਲੱਗਣ ਦਿਆ। ਤੇ ਕਿਹੜੇ ਹਿਸਾਬ ਨਾਲ ਇਹ ਅੰਦਰ ਨੂੰ ਆਇਆ ਯਾਰ? ਅੱਖਾਂ ਦਾ ਭੁਲੇਖਾ ਕਿ ਕੀ ਆ? ਐਂ ਲੱਗਦਾ ਅੱਖਾਂ ਦੇ ਹਿਸਾਬ ਨਾਲ ਵੀ ਉਹ ਜਿਹੜੇ ਆਹ ਸਟਾਪ ਜੇ ਵਾਲੇ ਵੀ ਉਹਦੇ ਉੱਤੇ ਡਿੱਗੂਗਾ, ਪਰ ਨਹੀਂ ਯਾਰ, ਇਹ ਤਾਂ ਜਮਾਂ ਐ ਨਾਲ ਲੱਗ ਗਿਆ ਪੂਰਾ ਪੂਰਾ, ਹਨਾ? ਕਿਆ ਬਾਤ ਹੈ, ਕਿਆ ਬਾਤ ਆ। ਦੇਖੋ, ਆਰਾਮ ਨਾਲ ਲੱਗ ਗਿਆ ਪੁਲ ਐ। ਹੁਣ ਇਹ ਰੈੱਡ ਲਾਈਟ ਆ ਜਿਹੜੀ ਹਰੀ ਕਰਨਗੇ, ਪਰਲੀ ਤਾਂ ਹੋ ਗਈ। ਸ਼ੁਕਰ ਹੈ ਮੇਰੇ ਵੀਰ, ਸ਼ੁਕਰ ਹੈ। Thank you so much. ਹੁਣ ਕਰੋ ਪੁਲ ਚੱਕੋ। ਲੈ ਮਾਂ ਦੇ ਪੁੱਤਾਂ ਨੇ ਪਰਲੀ ਯੈਲੋ ਕਰਤੀ। ਕਰਦੇ ਨਹੀਂ, ਮੁੱਕੀਆਂ ਪੈਣਗੀਆਂ, ਮੂਵੀ ਲਾਲ ਕੀਤੀ ਪਈ ਆ। ਚੱਲ ਚਲਾ ਦੇ ਹੁਣ, ਵੇਟ ਹੈ ਹਮੇਂ, ਇਸਕੋ ਓਪਨ ਕਰੋ। ਡਰਾਈਵ ਚ ਪਾ ਲਈਏ ਆਪਾਂ ਪਹਿਲਾਂ ਹੀ। ਯੇ ਯੈਸ, ਲੰਘ ਗਏ ਆਪਾਂ, ਪਰ ਹਜੇ ਉਹ ਗ੍ਰੀਨ ਹੋ ਗਿਆ। ਚਲੋ ਵੀ ਹੁਣ ਫੋਨ ਪਾ ਲਈਏ ਜੇਬ 'ਚ।